ਐਕਚੁਅਲੀ ਬੇਟੀ ਹੁਣ ਮੇਰੀ ਇਸ ਟਾਈਮ USA 'ਚ ਹੀ ਹੈ, ਉਹ ਆਈ ਨਹੀਂ ਤੇ ਉਹ ਬੜਾ ਫੀਲ ਕਰ ਰਹੀ ਹੈ ਕਿ ਇਸ ਟਾਈਮ ਮੈਨੂੰ ਵੀ ਉੱਥੇ ਹੋਣਾ ਚਾਹੀਦਾ ਸੀ।
ਵੀਡੀਓ ਕਾਲ ਕਰਕੇ ਵਿਖਾ ਰਹੇ ਹਾਂ ਇਸ ਟਾਈਮ। ਹਾਂ, ਉਹ ਜਾਗ ਰਹੀ ਏ। ਹਾਂ, ਹੁਣੇ ਉਹਦੇ ਨਾਲ ਅਸੀਂ ਵੀਡੀਓ ਕਾਲ ਕਰਕੇ ਗੱਲ ਕੀਤੀ ਏ। ਜੇ ਆਪਣੇ ਨਾਲ ਦਾ ਮੈਂ ਹੁਣ ਵੀ ਉਹਦੇ ਨਾਲ ਵੀਡੀਓ ਕਾਲ ਕਰਾਂ ਤੇ ਹੁਣ ਵੀ ਉਹ ਲਾਈਵ ਹੋ ਜਾਏਗੀ।
ਅੱਛਾ, ਮੈਂ ਜਾਣਨਾ ਚਾਹੁੰਦਾ ਤੁਹਾਨੂੰ, ਤੁਸੀਂ ਟਰੈਕਟਰ ਚਲਾ ਲੈਂਦੇ ਹੋ ਆਪ?
ਹਾਂਜੀ ਹਾਂਜੀ।
ਲਾਸਟ ਟਾਈਮ ਜਦੋਂ ਉੱਥੇ ਗਏ ਸਾਂ ਅਸੀਂ, 10 ਗੱਡੀਆਂ, ਉਹ ਸਾਰੀਆਂ ਕੁੜੀਆਂ ਹੀ ਸਨ 10 ਗੱਡੀ 'ਚ। ਇੱਕ ਕਾਰ 'ਚ ਅਸੀਂ ਸਾਂ, ਬਾਕੀ 9 ਗੱਡੀਆਂ 'ਚ ਕੁੜੀਆਂ ਹੀ ਸਨ ਸਾਰੀਆਂ। ਉਹ ਕਹਿੰਦੀਆਂ, ਪਰ ਜਦੋਂ ਤੁਸੀਂ ਕਿਸਾਨੀ ਅੰਦੋਲਨ 'ਚ ਆਉਂਦੇ ਹੋ ਨਾ, ਉਹ ਚੀਜ਼ਾਂ ਸਾਰੀਆਂ ਦੂਰ ਹੋ ਜਾਂਦੀਆਂ ਨੇ। ਜਦੋਂ ਭੈਣ ਤੋਂ ਬਿਨਾਂ ਇੱਥੇ ਕੋਈ ਗੱਲ ਨਹੀਂ ਕਰਦਾ, ਬਹੁਤ ਵਧੀਆ ਲੱਗਦਾ ਹੈ, ਬਹੁਤ ਜ਼ਿਆਦਾ ਸਾਨੂੰ ਮਤਲਬ ਆਪਣੇ ਨਾਲ ਦਾ। ਦੇਖੋ, ਸਾਡਾ ਟੀਚਾ ਹੀ ਖੇਤੀ ਏ, ਅਸੀਂ ਇਹਨੂੰ ਅੱਗੇ ਵਧਾਉਣਾ ਹੀ ਵਧਾਉਣਾ, ਨਾ ਕੋਈ ਸਾਨੂੰ ਰੋਕ ਸਕਦਾ, ਕੋਈ ਤਾਕਤ ਨਹੀਂ ਰੋਕ ਸਕਦੀ।
ਕਿਸਾਨਾਂ ਦੇ tractor march ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਸ ਵੇਲੇ ਜੋ ਤਸਵੀਰਾਂ ਨੇ ਉਹ ਕੁਝ ਵੱਖਰੇ ਢੰਗ ਦੀਆਂ ਨੇ, ਕਿਉਂਕਿ ਇਸ tractor march ਦੇ ਵਿੱਚ ਜਿੱਥੇ ਨੌਜਵਾਨ, ਬਜ਼ੁਰਗ, ਬੱਚੇ ਪਹੁੰਚੇ ਨੇ, ਉੱਥੇ ਹੀ ਜਿਹੜੀਆਂ ਸਾਡੀਆਂ ਭੈਣਾਂ ਵੀ ਇਸ ਕਹਿ ਲਓ ਕਿ tractor march ਦੇ ਵਿੱਚ ਹਿੱਸਾ ਲੈ ਰਹੀਆਂ ਨੇ। ਗੱਲਬਾਤ ਕਰਨ ਦੀ ਜਿਹੜੀ ਆ ਉਹਨਾਂ ਦੇ ਨਾਲ ਗੱਲਬਾਤ ਕਰਦੇ ਆ ਤੇ ਸਮਝਦੇ ਆ, ਜਾਣਦੇ ਆ ਵੀ ਉਹਨਾਂ ਨੂੰ ਇੱਥੇ ਆਉਣਾ ਜਾਂ ਕਹਿ ਲਓ ਵੀ ਇੱਥੇ ਆਉਣ ਦਾ ਉਹਨਾਂ ਦੀ ਵਜ੍ਹਾ ਕੀ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਆਪਣਾ ਨਾਮ ਦੱਸਿਓ ਤੇ ਇਹ ਦੱਸਿਓ ਕਿ ਅੱਜ ਤੁਸੀਂ ਇੱਥੇ ਸ਼ਾਮਲ ਹੋਏ ਹੋ, ਇਹਦੀ ਵਜ੍ਹਾ ਕੀ ਆ?
ਮੇਰਾ ਨਾਮ ਹਰਪ੍ਰੀਤ ਕੌਰ ਤੇ ਅਸੀਂ ਜਲੰਧਰ ਤੋਂ ਆ। ਤੇ ਹਾਂਜੀ, ਅਸੀਂ ਕਿਸਾਨੀ ਨਾਲ ਜੁੜੇ ਹੋਏ ਹਾਂ, ਖੇਤੀਬਾੜੀ ਹੈ ਸਾਡਾ। ਸਾਡੇ ਫਾਦਰ, ਦਾਦਾ ਸਾਰੇ ਪਿੱਛੋਂ ਖੇਤੀ ਨਾਲ ਹੀ ਜੁੜੇ ਹੋਏ ਨੇ, ਇਸ ਕਰਕੇ ਸਾਨੂੰ ਆਉਣਾ ਸਾਡਾ ਫਰਜ਼ ਸੀ। ਹਾਂਜੀ, ਕਿਸਾਨਾਂ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਸਾਰੇ ਪਹੁੰਚੋ ਤੇ ਇਸ ਕਰਕੇ ਅਸੀਂ ਆਏ ਹਾਂ।
ਭਾਜੀ, ਪੂਰੀ ਫੈਮਿਲੀ ਹੈ ਸਾਰੀ?
ਹਾਂਜੀ ਹਾਂਜੀ, ਸਾਰੀ ਫੈਮਿਲੀ ਹੈ ਜੀ। ਅਸੀਂ ਆਪਣੇ ਨਾਲ ਦਾ ਵੈਸੇ ਜਲੰਧਰ ਆ, ਹੁਣ ਵੈਸੇ USA ਤੋਂ ਆਏ ਹਾਂ ਅਸੀਂ ਇੱਥੇ, ਤੇ ਮੇਰਾ ਨਾਮ ਸਤਿੰਦਰ ਸਿੰਘ ਹੈ। ਤੇ ਅਸੀਂ ਇੱਕੋ ਹੀ ਮੈਂ ਤੇ ਜਿਹੜੀ ਮੇਨ ਗੱਲ ਇਹ ਵੀ ਜਿਹੜਾ ਮਤਲਬ ਡੱਲੇਵਾਲ ਜੀ ਇਸ ਟਾਈਮ ਇੱਕ ਇੰਨੇ ਬਜ਼ੁਰਗ ਹੋਣ ਦੇ ਨਾਤੇ ਉਹ ਜੇ ਸਾਡੇ ਲਈ ਏਡਾ ਸੰਘਰਸ਼ ਕਰ ਸਕਦੇ ਨੇ, ਮਰਨ ਵਰਤ ਅੱਜ ਉਹਨਾਂ ਦਾ ਮੇਰਾ ਖਿਆਲ 60ਵਾਂ ਦਿਨ ਹੋ ਗਿਆ ਸ਼ਾਇਦ, ਹਾਂ, ਤੇ ਉਹ ਇੰਨਾ ਜ਼ਿਆਦਾ ਮਤਲਬ ਆਪਣੇ ਲਈ ਸਾਡੇ ਲਈ ਲੜ ਰਹੇ ਨੇ ਤੇ ਸਾਨੂੰ ਆਪ ਹੀ ਚਾਹੀਦਾ। ਮੈਂ ਤਾਂ ਦੇਖ ਰਿਹਾ ਹਜੇ ਉਸ ਹਿਸਾਬ ਨਾਲ ਸਾਡਾ ਕਿਸਾਨਾਂ ਦੇ ਵਿੱਚ ਜਾਗਰਤੀ ਨਹੀਂ ਹੈ ਜਿੰਨੀ ਹੋਣੀ ਚਾਹੀਦੀ ਹੈ। ਇਹ ਤੇ ਰੋਡ ਸਾਰੀ ਆਪਣੇ ਨਾਲ ਦਾ ਖਨੌਰੀ ਬਾਰਡਰ ਤੱਕ ਤੇ ਟਰੈਕਟਰ ਟਰੈਕਟਰ ਹੋਣਾ ਚਾਹੀਦਾ ਸੀ, ਪਰ ਉਸ ਹਿਸਾਬ ਨਾਲ ਚਲੋ ਫਿਰ ਵੀ ਮੈਂ ਤੇ ਬਹੁਤ ਜ਼ਿਆਦਾ ਸ਼ੁਕਰ ਅਦਾ ਕਰਨਾ ਇਹਨਾਂ ਦਾ ਵੀ ਸਾਡੇ ਨਾਲ ਇਹ ਸਾਰੇ ਜੁੜੇ ਨੇ। ਮੈਂ ਇਹੋ ਹੀ ਚਾਹੁੰਦਾ ਕਿ ਮਤਲਬ ਆਪਣੇ ਨਾਲ ਦਾ ਜੇ ਅਸੀਂ ਇੱਕ ਹੋ ਜਾਈਏ ਪੰਜਾਬੀ ਤੇ ਸਾਨੂੰ ਖਦੇੜਨਾ ਤੇ ਬਹੁਤ ਦੂਰ ਦੀਆਂ ਗੱਲਾਂ ਨੇ। ਤੇ ਸਾਡਾ ਮਤਲਬ ਇਹਨਾਂ ਨੂੰ ਇਹ ਨਹੀਂ ਪਤਾ ਕਿ ਕਿਸਾਨ ਜੇ ਤੁਹਾਡੇ ਕੋਲ ਝੋਨਾ ਦੁੱਧ ਬੰਦ ਕਰ ਦੇਗਾ, ਤੁਸੀਂ ਕਿੱਥੇ ਖੜੇ ਹੋ? ਕਿਤੇ ਵੀ ਨਹੀਂ ਖੜੇ ਤੁਸੀਂ ਇਸ ਟਾਈਮ, ਠੀਕ ਹੈ ਜੀ। ਇਸ ਕਰਕੇ ਮਤਲਬ ਆਪਣੇ ਨਾਲ ਦਾ ਸਾਡੇ ਵੀਰਾਂ ਨੂੰ, ਬਜ਼ੁਰਗਾਂ ਨੂੰ ਮੈਂ ਧੰਨਵਾਦ ਕਰਨਾ ਜਿਹੜੇ ਅੱਜ ਇੱਥੇ ਪਹੁੰਚੇ ਨੇ। ਇਹਨਾਂ ਨੇ ਆ ਕੇ ਆਪਣੇ ਨਾਲ ਦਾ ਦੇਖੋ ਇਹ ਸਾਰੀ ਰੋਡ ਦੇ ਉੱਤੇ ਕਿੰਨਾ ਆਏ ਆ ਅਸੀਂ। ਤੇ ਚਲੋ ਅੱਜ ਪਹਿਲੀ ਵਾਰੀ ਮੈਸੇਜ ਆਏ ਆ, ਆਪਣੇ ਦਿੱਲੀ ਅਸੀਂ ਗਏ ਸਾਂ ਇੱਕ ਵਾਰੀ, ਹਾਂਜੀ ਹਾਂ, ਉੱਥੇ ਵੀ ਬਹੁਤ ਜ਼ਿਆਦਾ ਮਤਲਬ ਇਕੱਠ ਸੀ, ਪਰ ਅੱਜ ਆ ਦਿਲ ਖੁਸ਼ ਹੋ ਗਿਆ ਵੇਖ ਕੇ ਕਿ ਜਿੰਨੇ ਵੀ ਕਿਸਾਨ ਵੀਰ ਸਾਡੇ ਅੱਜ ਆਏ ਨੇ, ਇਹ ਦਿਲੋਂ ਆਪਣੀ ਦਿਲ ਤੋਂ ਆਏ ਨੇ, ਕਿ ਨਾ ਕਿ ਕਿਸੇ ਨੂੰ ਇਹਨਾਂ ਨੂੰ ਸੱਦਿਆ ਗਿਆ।
ਨਾ ਪੋਲੀਟੀਸ਼ੀਅਨਾਂ ਵਾਂਗੂ ਇਹਨਾਂ ਨੂੰ ਆਪਣੇ ਕੇ ਨਾਲ ਦਾ ਇਕੱਠੇ ਕਰਕੇ ਪੈਸੇ ਦੇ ਕੇ ਨਹੀਂ ਬੁਲਾਇਆ ਗਿਆ। ਇਹ ਆਪਣੇ ਆਪ ਇੱਥੇ ਚੱਲ ਕੇ ਆਏ ਨੇ। ਕਿਸੇ ਨੂੰ ਆਪਣੇ ਕੋਈ ਨਾ ਪੈਸੇ ਦਿੱਤੇ ਗਏ ਨੇ, ਨਾ ਕੋਈ ਲਾਲਚ ਦਿੱਤੀ ਗਈ ਹੈ। ਠੀਕ ਹੈ ਜੀ।
ਤੁਸੀਂ ਜਿਵੇਂ ਹਨਾ ਆਏ ਹੋ, ਤੁਸੀਂ ਕੀ ਪਹਿਲਾਂ ਤੋਂ ਕੋਈ ਸਲਾਹ ਸਲੂਹ ਕਰੀ ਘਰੇ ਜਾਂ ਫਿਰ ਕਿ ਮੌਕੇ ਤੇ ਪਲਾਨ ਬਣਿਆ?
ਨਹੀਂ, ਮੌਕੇ ਤੇ ਪਲਾਨ ਬਣਿਆ। ਹਾਂਜੀ, ਅਸੀਂ ਪਿੰਡ ਆਏ ਸੀ, ਫਿਰ ਪਤਾ ਲੱਗਿਆ ਕਿ ਇੱਥੇ ਅੱਜ ਕਰ ਰਹੇ ਨੇ tractor march ਤੇ ਅਸੀਂ ਕਿਹਾ ਅਸੀਂ ਜਾਵਾਂਗੇ ਜ਼ਰੂਰ।
ਆਮ ਤੌਰ ਤੇ ਨਾ ਜਿਵੇਂ ਹਨਾ ਕੁੜੀਆਂ ਜਦੋਂ ਇਹੋ ਜਿਹੀ ਕਿਸੇ ਪ੍ਰੋਟੈਸਟ ਵਿੱਚ ਹਿੱਸਾ ਲੈਂਦੀਆਂ ਨੇ ਤਾਂ ਬਹੁਤ ਵਾਰੀ ਇਹ ਕਿਹਾ ਜਾਂਦਾ ਵੀ ਇਹ ਤਾਂ ਉੱਦਾਂ ਲੈ ਜਾਂਦਾ ਹੋਣਾ ਜੀ, ਇਹਨਾਂ ਨੂੰ ਕਿਹੜਾ ਪਤਾ ਆ। ਬਟ ਮੈਂ ਤੁਹਾਡੇ ਤੋਂ ਸਮਝਣਾ ਚਾਹੁੰਦਾ ਕਿਉਂਕਿ ਤੁਹਾਡੇ ਕੋਲ ਟਰੈਕਟਰ ਵੀ ਚੰਗਾ ਆ ਨਾ, ਵੱਡਾ ਟਰੈਕਟਰ ਆ, ਤੇ ਕਿਸਾਨੀ ਦੇ ਨਾਲ ਕਿਵੇਂ ਰਿਲੇਟ ਕਰਦੇ ਹੋ ਇਹ ਸਾਰਾ ਕੁਝ, ਤੇ ਤੁਸੀਂ ਜਿਵੇਂ ਬਾਹਰ ਰਹਿ ਰਹੇ ਹੋ ਤੇ ਬਾਹਰ ਜੋ ਵੀ ਕਰਦੇ ਹੋ, ਇਹਨੂੰ ਫਾਰਮਿੰਗ ਦੇ ਨਾਲ, ਆਪਣੀ ਕਿਸਾਨੀ ਨਾਲ ਕਿਵੇਂ ਜੋੜਦੇ ਹੋ?
ਫਾਰਮਿੰਗ ਐਕਚੁਅਲੀ ਸਾਡੀ ਫਿਰ ਪਿੰਡ ਹੈ ਇੱਥੇ ਤੇ ਸਾਰੇ ਜ਼ਮੀਨ ਹੈ ਸਾਡੀ, ਤੇ ਇਸ ਕਰਕੇ ਸਾਰੇ ਸ਼ੁਰੂ ਤੋਂ ਉਹਦੇ ਨਾਲ ਜੁੜੇ ਹੋਏ ਨੇ। ਤੇ ਇਸ ਕਰਕੇ ਜਿਹੜੇ ਇੱਥੇ ਸੰਘਰਸ਼ ਚੱਲ ਰਿਹਾ ਸੀ ਉਹਦੇ 'ਚ ਪਹਿਲਾਂ ਦਿੱਲੀ ਵੀ ਅਸੀਂ ਜਾਂਦੇ ਸੀ ਬਹੁਤ, ਤੇ ਹੁਣ ਇੱਥੇ ਵੀ ਸਾਡਾ ਫਰਜ਼ ਬਣਦਾ ਆਉਣਾ।
ਉਧਰ ਬੈਠਿਆਂ ਫਿਰ ਮਨ 'ਚ ਕੀ ਖਿਆਲ ਆਉਂਦੇ ਨੇ ਜਦੋਂ ਸਭ ਕੁਝ ਅਜਿਹਾ ਦੇਖਦੇ ਹੋ?
ਐਕਚੁਅਲੀ ਬੇਟੀ ਹੁਣ ਮੇਰੀ ਇਸ ਟਾਈਮ USA 'ਚ ਹੀ ਹੈ, ਉਹ ਆਈ ਨਹੀਂ ਤੇ ਉਹ ਬੜਾ ਫੀਲ ਕਰ ਰਹੀ ਹੈ ਕਿ ਇਸ ਟਾਈਮ ਮੈਨੂੰ ਵੀ ਉੱਥੇ ਹੋਣਾ ਚਾਹੀਦਾ ਸੀ। ਹਾਂਜੀ।
ਅਸੀਂ ਉਹਨੂੰ ਆਲਰੇਡੀ ਵੀਡੀਓ ਕਾਲ ਕਰਕੇ ਵਿਖਾ ਰਹੇ ਹਾਂ ਇਸ ਟਾਈਮ। ਹਾਂ, ਉਹ ਜਾਗ ਰਹੀ ਏ। ਹਾਂ, ਹੁਣੇ ਉਹਦੇ ਨਾਲ ਅਸੀਂ ਵੀਡੀਓ ਕਾਲ ਕਰਕੇ ਗੱਲ ਕੀਤੀ ਏ। ਜੇ ਆਪਣੇ ਨਾਲ ਦਾ ਮੈਂ ਹੁਣ ਵੀ ਉਹਦੇ ਨਾਲ ਵੀਡੀਓ ਕਾਲ ਕਰਾਂ ਤੇ ਹੁਣ ਵੀ ਉਹ ਲਾਈਵ ਹੋ ਜਾਏਗੀ। ਹਾਂ, ਉਹ ਬਹੁਤ ਜ਼ਿਆਦਾ ਇਹ ਚੀਜ਼ ਨੂੰ ਕਰਦੀ ਏ, ਕਿਉਂਕਿ ਉਹ ਜਿਹੜੀ ਯੂਨੀਵਰਸਿਟੀ ਜਿਸ ਟਾਈਮ ਪੜ੍ਹ ਰਹੀ ਏ ਨਾ, ਉਹ ਸਿਆਟਲ ਦੇ ਵਿੱਚ ਯੂਨੀਵਰਸਿਟੀ, ਉੱਥੇ ਫਾਰਮਿੰਗ ਦਾ ਬਹੁਤ ਵੱਡਾ, ਜੌਨ ਡੀਅਰ ਟਰੈਕਟਰ ਦਾ ਬਹੁਤ ਵੱਡਾ ਪਲਾਂਟ ਹੈ ਉੱਥੇ। ਉੱਥੇ ਆਪਣੇ ਨਾਲ ਦਾ ਉਹ ਕਹਿੰਦੀ ਮੈਂ ਮਤਲਬ ਜਦੋਂ ਵੀ ਇਸ ਆਪਣੇ ਨਾਲ ਦਾ ਇੱਥੇ ਡਿਗਰੀ ਕਰਨੀ ਹੈ, PhD ਕਰਨੀ ਹੈ, ਤੇ ਮੈਂ ਕਿਸਾਨਾਂ ਲਈ ਆ ਕੇ ਕੁਛ ਨਾ ਕੁਛ ਕਰਕੇ ਹੀ ਜਾਣਾ। ਬਹੁਤ ਜ਼ਿਆਦਾ ਸਾਨੂੰ ਮਤਲਬ ਆਪਣੇ ਨਾਲ ਦਾ ਦੇਖੋ, ਸਾਡਾ ਟੀਚਾ ਹੀ ਖੇਤੀ ਹੈ। ਅਸੀਂ ਇਹਨੂੰ ਅੱਗੇ ਵਧਾਉਣਾ ਹੀ ਵਧਾਉਣਾ, ਨਾ ਕੋਈ ਸਾਨੂੰ ਰੋਕ ਸਕਦਾ, ਕੋਈ ਤਾਕਤ ਨਹੀਂ ਰੋਕ ਸਕਦੀ। ਠੀਕ ਹੈ, ਇੱਕ ਨਾ ਇੱਕ ਦਿਨ ਸਰਕਾਰਾਂ ਨੂੰ ਸਮਝ ਆਏਗਾ ਕਿ ਮਤਲਬ ਇਹ ਜਿਹੜੇ ਕਿਸਾਨ ਨੇ ਇਹ ਸਾਡੇ ਦੁਸ਼ਮਣ ਨਹੀਂ ਹੈ, ਇਹੀ ਸਾਡੇ ਦੇਸ਼ ਨੂੰ ਚਲਾਉਣ ਵਾਲੇ ਨੇ, ਇਹ ਸਾਨੂੰ ਪੈਦਾਵਾਰ ਦੇਣ ਵਾਲੇ ਨੇ। ਇਹ ਚੀਜ਼ਾਂ ਬਹੁਤ ਜ਼ਰੂਰੀ ਨੇ ਸਮਝਾਉਣੀਆਂ। ਪਰ ਮੈਂ ਤੇ ਇੱਕ ਗੱਲ ਕਹਾਂਗਾ, ਜੇ ਸਾਡੇ ਕਿਸਾਨ ਕਿਤੇ ਏਕਾ ਕਰ ਲੈਣ ਨਾ, ਕਿਤੇ ਡੱਲੇਵਾਲ ਜੀ ਇੱਕ ਕਹਿ ਦੇਣ ਕਿ ਪਿੰਡਾਂ 'ਚ ਕਹਿ ਦਿਓ ਵੀ ਨਾ ਤੁਸੀਂ ਕੱਲ੍ਹ ਆਪਣੇ ਨਾਲ ਦੁੱਧ ਦੀ ਸਪਲਾਈ ਕਰਨੀ ਬੰਦ ਕਰ ਦਿਓ, ਇੱਕ ਹਫ਼ਤੇ ਦੇ ਵਿੱਚ ਦੇਖੋ ਤੁਸੀਂ ਤੇ ਕੀ ਹਾਲ ਹੁੰਦਾ। ਇਹ ਚੀਜ਼ਾਂ ਲਿਆਉਣੀਆਂ ਜ਼ਰੂਰੀ ਨੇ। ਕੁਛ ਨਹੀਂ ਕਰਨ ਦੀ ਲੋੜ, ਹਰ ਪਿੰਡ 'ਚ ਸਰਪੰਚ ਨੇ ਉਹਨਾਂ ਨੂੰ ਇੱਕ ਆਰਡਰ ਦਿਓ ਵੀ ਤੁਸੀਂ ਆਪਣੇ ਪਿੰਡ ਦੇ ਸਾਰੇ ਆਪਣੇ ਨਾਲ ਦਾ ਕਹਿ ਦਿਓ ਕਿ ਅੱਜ ਦੁੱਧ ਦੀ ਸਪਲਾਈ ਬੰਦ ਕਰ ਦਿਓ, ਇੱਥੇ ਸਭ ਕੁਛ ਆਲਾ ਲਾਲਾ ਹੋ ਜਾਣੀ ਹੈ। ਤੁਸੀਂ ਮੰਨੋਗੇ ਨਹੀਂ, ਆ ਪਿੱਛੇ ਜਿਨ੍ਹਾਂ ਨੇ ਕਿਹਾ ਸੀ 4 ਘੰਟੇ ਲਈ ਬੰਦ, ਉਹਦੇ ਵਿੱਚ ਮੈਂ ਆਪ ਸ਼ਾਮਲ ਸਾਂ ਖੁਦ। ਸਾਨੂੰ ਆਪਣੀ ਸਾਰਿਆਂ ਨੂੰ ਲਾਲੇ ਪੈ ਕੇ ਰਾਤ ਜਾ ਕੇ ਅਸੀਂ ਸਾਰਾ ਸਮਾਨ ਅੰਦਰ ਇਕੱਠਾ ਕਰ ਲਿਆ ਕਿ ਪਤਾ ਨਹੀਂ ਕਿੰਨੀ ਦੇਰ ਲਈ ਇਹ ਕੰਮ ਚੱਲਣਾ ਹੈ। ਠੀਕ ਹੈ ਨਾ? 4 ਘੰਟੇ ਦਾ ਸਿਰਫ ਬੰਦ ਹੋਣ ਨਾਲ ਲੋਕਾਂ ਦੇ ਵਿੱਚ ਕਿੱਦਾਂ ਹਾਹਾਕਾਰ ਹੋ ਜਾਂਦੀ ਹੈ, ਤੇ ਜੇ ਅਸੀਂ ਹਫ਼ਤੇ ਲਈ ਬੰਦ ਕਰ ਦਈਏ ਤੇ ਦੇਖੋ ਤੁਸੀਂ ਆਪਣੇ ਨਾਲ ਦਾ ਆਪ ਹੀ ਲੋਕ ਕਹਿਣਗੇ ਕਿ ਮੋਦੀ ਗਲਤ ਹੈ ਕਿ ਕਿਸਾਨ ਸਹੀ ਨੇ।
ਜਿਵੇਂ ਪਿਛਲੇ ਅੰਦੋਲਨ ਦੀ ਗੱਲ ਕੀਤੀ ਹੈ ਨਾ, ਤੁਸੀਂ ਕਹਿ ਰਹੇ ਹੋ ਅਸੀਂ ਆ ਕੇ ਵੀ ਗਏ, ਉਹਦੇ ਵਿੱਚ ਬਾਹਰ ਤੁਹਾਡੇ ਵਰਗੇ ਜਿਹੜੇ ਬਾਹਰ ਬੈਠੇ ਲੋਕਾਂ ਦਾ ਬਹੁਤ ਵੱਡਾ ਯੋਗਦਾਨ ਸੀਗਾ, ਉਹ ਜਿਸ ਤਰੀਕੇ ਵੀ ਉਹਨਾਂ ਨੇ ਕੰਟਰੀਬਿਊਟ ਕੀਤਾ। ਪਰ ਇਹ ਜ਼ਰੂਰ ਦੱਸਿਓ ਵੀ ਜਿਵੇਂ ਇੱਥੋਂ ਕਈ ਵਾਰੀ ਹੈ ਨਾ ਇਹ ਗੱਲਾਂ ਚੱਲਦੀਆਂ ਨੇ ਕਿ ਕਿਸਾਨ ਤਾਂ ਬੇਫਾਲਤੂ ਜੀ ਧਰਨਾ ਕਰਦੇ ਰਹਿੰਦੇ ਨੇ, ਹੈ ਨਾ, ਜਿਹੜੀਆਂ ਕਹਿ ਲਓ ਕਿ ਪੰਜਾਬ ਤੋਂ ਬਾਹਰ ਬਹੁਤ ਲੋਕ ਇਸ ਤਰੀਕੇ ਦੀ ਖਬਰ ਫੈਲਾਉਂਦੇ ਨੇ। ਪਰ ਜਦੋਂ ਤੁਸੀਂ ਉੱਥੇ ਇਸ ਚੀਜ਼ ਨੂੰ ਲੈ ਕੇ ਕਹਿ ਲਓ ਇਕੱਠੇ ਹੁੰਦੇ ਹੋ, ਕਿਤੇ ਜਗ੍ਹਾ ਤੇ ਹੈ ਨਾ ਬੈਠਦੇ ਹੋ, ਤਾਂ ਤੁਹਾਡੇ ਮਨ 'ਚ ਕੀ ਕੀ ਦਰਦ ਹੁੰਦਾ ਆ ਪੰਜਾਬ ਦੇ ਲਈ, ਜਾਂ ਤੁਹਾਡੇ ਮਨ 'ਚ ਕੀ ਹੁੰਦਾ ਆ ਵੀ ਪੰਜਾਬ ਲਈ ਜਾਂ ਕਿਸਾਨੀ ਲਈ ਤੁਸੀਂ ਕੀ ਕਰ ਸਕਦੇ ਹੋ?
ਪੰਜਾਬ ਲਈ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਪੰਜਾਬ ਲਈ ਸਭ ਨਾਲੋਂ ਵੱਡਾ ਦਰਦ ਉਹਨਾਂ ਲਈ ਹੈ ਜਿਹੜੇ ਵੀਰ ਸਾਡੇ ਆ ਨਹੀਂ ਸਕਦੇ, ਠੀਕ ਹੈ, ਜਿਹੜੇ ਇੱਥੋਂ ਗਏ ਨੇ, ਚਲੋ ਮੈਂ ਮੰਨਦਾ 2 ਨੰਬਰ 'ਚ ਗਏ ਨੇ, ਸਭ ਨਾਲੋਂ ਵੱਡਾ ਦਰਦ ਉਹ ਉਹਨਾਂ ਵਾਸਤੇ ਵੇ ਕਿ ਅਸੀਂ ਉੱਥੇ ਪਹੁੰਚ ਨਹੀਂ ਸਕੇ, ਅਸੀਂ ਉਹ ਚੀਜ਼ ਦਾ ਪਾਰਟ ਕਿਉਂ ਨਹੀਂ ਬਣ ਸਕਦੇ, ਠੀਕ ਹੈ। ਉਹਨਾਂ ਵਾਸਤੇ ਮਤਲਬ ਆਪਣੇ ਕਿ ਨਾਲ ਦਾ ਇਹ ਚੀਜ਼ ਜਿਹੜੀ ਸੰਘਰਸ਼ ਆਪਣਾ ਚੱਲ ਰਿਹਾ ਹੈ ਇਸ ਟਾਈਮ, ਮੈਂ ਇਹੀ ਕਹਾਂਗਾ ਕਿ ਉਹਨਾਂ ਨੂੰ ਬਹੁਤ ਜ਼ਿਆਦਾ ਫੀਲ ਹੁੰਦਾ, ਬਹੁਤ ਦੁੱਖ ਲੱਗਦਾ ਹੈ। ਉਹ ਇੱਥੇ ਆਉਣਾ ਚਾਹੁੰਦੇ ਨੇ, ਆ ਕੇ ਇਸ ਚੀਜ਼ ਦਾ ਪਾਰਟ ਬਣਨਾ ਚਾਹੁੰਦੇ ਨੇ। ਹੁਣ ਜਿੱਦਾਂ ਤੁਸੀਂ ਦੇਖੋ ਡਾਕਟਰ ਸਵੈਮਾਨ ਨੇ, ਠੀਕ ਹੈ ਜੀ, ਉਹ ਬਹੁਤ ਜ਼ਿਆਦਾ ਇਸ ਚੀਜ਼ ਲਈ ਕਰ ਰਹੇ ਨੇ। ਉਹਨਾਂ ਨੇ ਆਪਣੀ ਟੀਮ ਭੇਜੀ ਡੱਲੇਵਾਲ ਜੀ ਲਈ, ਸਾਰੀ ਲੋਕਾਂ ਨੂੰ ਦੁਨੀਆ ਨੂੰ ਪਤਾ ਹੈ। ਸਰਕਾਰ ਨੇ ਕਿਹਾ ਨਹੀਂ ਜੀ ਅਸੀਂ ਇਹਨਾਂ ਨੂੰ ਟ੍ਰੀਟਮੈਂਟ ਦੇਣਾ ਚਾਹੁੰਦੇ ਹਾਂ, ਉਹਨਾਂ ਨੇ ਕਿਹਾ ਓਕੇ ਠੀਕ, ਅਸੀਂ ਆਪਣੀ ਟੀਮ ਵਾਪਸ ਬੁਲਾ ਲੈਂਦੇ ਹਾਂ। ਤੁਸੀਂ ਦੇਖੋ ਉਦੋਂ ਤੋਂ ਬਾਅਦ ਕਿਹੜੀ ਟ੍ਰੀਟਮੈਂਟ ਉਹਨਾਂ ਨੂੰ ਮਿਲ ਰਹੀ ਹੈ? ਕੋਈ ਟ੍ਰੀਟਮੈਂਟ ਨਹੀਂ ਸਹੀ ਤਰੀਕੇ ਨਾਲ ਮਿਲ ਰਹੀ, ਕੁਛ ਨਹੀਂ ਹੋ ਰਿਹਾ ਉਹਨਾਂ ਦਾ ਸਹੀ ਤਰੀਕੇ ਨਾਲ ਜੋ ਇਲਾਜ ਚੱਲਣਾ ਚਾਹੀਦਾ ਉਹਨਾਂ ਨੂੰ। ਉਹਨਾਂ ਨੇ ਨਾਲੇ ਮਰਨ ਵਰਤ ਨਹੀਂ ਉਹ ਬੰਦ ਕਰ ਰਹੇ, ਉਹ ਜਸਟ ਇੱਕ ਆਪਣੇ ਕੇ ਨਾਲ ਦਾ ਉਹਨਾਂ ਨੇ ਇਹ ਕਿਹਾ ਮੈਨੂੰ ਠੀਕ ਹੈ ਤੁਸੀਂ 14 ਦੀ ਮੀਟਿੰਗ ਬੁਲਾਈ ਹੈ, ਮੈਂ ਉਨੀ ਦੇਰ ਤੱਕ ਆਪਣੇ ਆਪ ਕਿਸਾਨਾਂ ਦਾ ਸਾਥ ਦੇਣਾ ਚਾਹੁੰਦਾ, ਜਿਊਣਾ ਰਹਿਣਾ ਚਾਹੁੰਦਾ। ਉਹਨਾਂ ਦੀ ਸਾਨੂੰ ਬਹੁਤ ਜ਼ਿਆਦਾ ਲੋੜ ਹੈ। ਇੱਦਾਂ ਦੇ ਲੀਡਰ ਨਹੀਂ ਪੈਦਾ ਹੁੰਦੇ, ਬਹੁਤ ਘੱਟ ਲੀਡਰ ਨੇ ਜਿਹੜੇ ਕਿਸੇ ਲਈ ਮਰਦੇ ਨੇ, ਆਪਣੇ ਲਈ ਤੇ ਹਰ ਬੰਦੇ ਮਰਦਾ ਹੈ, ਠੀਕ ਹੈ ਨਾ। ਉਹ ਸਾਡੇ ਲਈ ਮਰਨ ਦੇ ਨੇ, ਕਿਉਂ ਅਸੀਂ ਉਹਨਾਂ ਨੂੰ ਮਰਨ ਨਹੀਂ ਦੇਣਾ, ਅਸੀਂ ਉਹਨਾਂ ਦੇ ਪਿੱਛੇ ਡਟ ਕੇ ਖੜੇ ਹਾਂ। ਇਹ ਚੀਜ਼ ਮੈਂ ਕਹਿਣਾ ਚਾਹੁੰਦਾ, ਕਿਸਾਨ ਏਕਤਾ ਜਿੰਦਾਬਾਦ।
ਅੱਛਾ, ਮੈਂ ਜਾਣਨਾ ਚਾਹੁੰਦਾ ਤੁਹਾਨੂੰ, ਤੁਸੀਂ ਟਰੈਕਟਰ ਚਲਾ ਲੈਂਦੇ ਹੋ ਆਪ?
ਹਾਂਜੀ ਹਾਂਜੀ।
ਨਹੀਂ, ਇਹ ਤੁਸੀਂ ਮਤਲਬ ਕਦੋਂ ਤੋਂ ਸਿੱਖਿਆ ਆ ਜਾਂ ਜਿਵੇਂ ਵੀ ਆ, ਕਿਉਂਕਿ ਤੁਸੀਂ ਰਹਿੰਦੇ ਤਾਂ ਬਾਹਰ ਹੋ।
ਮੈਂ ਸਿੱਖਿਆ ਸੀ ਪਿਛਲੀ ਵਾਰੀ ਜਦੋਂ ਕਿਸਾਨੀ ਅੰਦੋਲਨ ਤੇ ਗਏ ਸੀ, ਤੇ ਉੱਥੇ ਜਦੋਂ ਉਦੋਂ ਵੀ 26 ਤੇ ਪਰੇਡ ਸੀ ਨਾ, ਤੇ ਉਦੋਂ ਮੈਂ ਚਲਾਇਆ ਸੀ।
ਅੱਛਾ, ਹਾਂ, ਜਦੋਂ ਦਿੱਲੀ ਕੱਟ ਸੀਗਾ।
ਹਾਂਜੀ ਹਾਂਜੀ, ਫਸਟ ਟਾਈਮ ਉੱਥੇ
ਅਸੀਂ ਜਲੰਧਰ ਬਹੁਤ ਟਰੈਕਟਰ ਚਲਾਇਆ ਸੀ ਉਦੋਂ, ਜਲੰਧਰ ਵੀ ਆਪਣੇ ਨਾਲ ਦਾ ਪਰੇਡ ਕੱਢੀ ਸੀ, ਅਸੀਂ ਜਲੰਧਰ ਵੀ ਆਪਣੇ ਨਾਲ ਦਾ ਟਰੈਕਟਰ ਚਲਾਇਆ ਸੀ।
ਜਲੰਧਰ ਵੀ ਕੱਢੀ।
ਫਿਰ ਉੱਥੇ ਸਾਨੂੰ ਉਹਨਾਂ ਨੇ ਕਿਹਾ, ਇਹਨਾਂ ਨੂੰ ਕਿਹਾ, ਕਹਿੰਦੇ ਵੀ ਤੁਸੀਂ ਟਰੈਕਟਰ ਅੱਗੇ ਲਾਓ, ਵੀ ਇੱਕ ਸਾਡੀ ਭੈਣ ਮਤਲਬ ਇੱਥੇ ਵਿੱਚ ਸ਼ਾਮਲ ਹੋਈ ਹੈ ਤੇ ਤੇਰਾ ਟਰੈਕਟਰ ਅੱਗੇ ਆਏਗਾ, ਜਿੱਧਰ ਜਿੱਧਰ ਜਾਏਗਾ ਉਧਰ ਉਧਰ ਸਾਰੇ ਟਰੈਕਟਰ ਜਾਣਗੇ। ਬਹੁਤ ਸਾਥ।
ਸਾਨੂੰ ਵੀ ਨਾ ਪਿੱਛੇ ਇਹੀ ਕਿਹਾ, ਕਹਿੰਦੇ ਅੱਗੇ ਨਾ, ਕਹਿੰਦੇ ਵੀ ਬੇਟੀਆਂ ਜਿਹੜੀਆਂ ਟਰੈਕਟਰ ਚਲਾ ਕੇ ਜਾ ਰਹੀਆਂ, ਤੁਸੀਂ ਉਹਨਾਂ ਨੂੰ ਜ਼ਰੂਰ ਦਿਖਾਓ। ਇਸ ਚੀਜ਼ ਨੂੰ ਲੈ ਕੇ ਪ੍ਰਾਊਡ ਫੀਲ ਹੁੰਦਾ ਜਦੋਂ ਆਪਣੇ ਸਾਰੇ ਬਜ਼ੁਰਗ ਇੱਥੇ ਸਾਰੇ ਸ਼ਾਬਾਸ਼ ਦਿੰਦੇ ਨੇ?
ਹਾਂਜੀ ਹਾਂਜੀ, ਬਹੁਤ ਜ਼ਿਆਦਾ ਪ੍ਰਾਊਡ ਫੀਲ ਹੁੰਦਾ, ਇਸੇ ਕਰਕੇ ਆਏ ਹਾਂ। ਹਾਂਜੀ ਹਾਂਜੀ।
ਇੱਕ ਜਿਹੜੀ ਸਾਡੇ ਵੀਰਾਂ ਦੀ ਪਛਾਣ ਸੀ ਨਾ ਕਿ ਸਾਡੇ ਬੰਦੇ ਇੱਦਾਂ, ਮੁੰਡੇ ਇੱਦਾਂ ਕਰਦੇ ਨੇ, ਉੱਦਾਂ ਕਰਦੇ ਨੇ, ਪਰ ਜਦੋਂ ਤੁਸੀਂ ਕਿਸਾਨੀ ਅੰਦੋਲਨ ਚ ਆਉਂਦੇ ਹੋ ਨਾ, ਉਹ ਚੀਜ਼ਾਂ ਸਾਰੀਆਂ ਦੂਰ ਹੋ ਜਾਂਦੀਆਂ ਨੇ। ਜਦੋਂ ਭੈਣ ਤੋਂ ਬਿਨਾਂ ਇੱਥੇ ਕੋਈ ਗੱਲ ਨਹੀਂ ਕਰਦਾ, ਬਹੁਤ ਵਧੀਆ ਲੱਗਦਾ ਹੈ।
ਉੱਥੇ ਹਾਂ, ਦਿੱਲੀ ਵੀ ਬਹੁਤ ਰਿਸਪੈਕਟ ਨਾਲ ਬੋਲਦੇ ਸੀ ਮੁੰਡੇ ਨਾ।
ਹਾਂ,
ਨਹੀਂ, ਭੀੜ ਭੜੱਕੇ ਵਾਲੀ ਥਾਂ ਤੋਂ ਆਪਣੇ ਲੋਕ, ਆਪਾਂ ਹਨਾ ਆਪਣੇ ਘਰ ਦੀਆਂ ਔਰਤਾਂ ਨੂੰ ਭੇਜਣ ਤੋਂ ਝਿਜਕਦੇ ਆ, ਬਟ ਤੁਸੀਂ ਉਹ ਐਕਸਪੀਰੀਅੰਸ ਵੀ ਜ਼ਰੂਰ ਸ਼ੇਅਰ ਕਰੋ ਜੋ ਦਿੱਲੀ ਵਾਲਾ ਸੀਗਾ।
ਹਾਂਜੀ ਹਾਂਜੀ ਹਾਂਜੀ, ਉਹ ਤੇ ਬਹੁਤ ਜ਼ਿਆਦਾ ਵਧੀਆ ਸੀ ਉੱਥੇ ਦੇ। ਕੋਈ ਅਸੀਂ ਖੁਦ ਵਾਕ ਵੀ ਕਰਦੇ ਸੀ ਨਾ, ਕੋਈ ਭੈਣ ਵੀ, ਦੀਦੀ, ਸਿਸਟਰ, ਇਹਦੇ ਨਾਲ ਹੀ ਬੋਲਦੇ ਸੀ, ਕੋਈ ਗਲਤ ਕੁਛ ਗਲਤ ਕਮੈਂਟ ਨਹੀਂ ਸੀ ਕੋਈ ਕਰਦਾ। ਬਹੁਤ ਵਧੀਆ ਮਾਹੌਲ ਸੀ ਉੱਥੇ, ਬਹੁਤ ਵਧੀਆ।
ਜੇ ਕਿਤੇ ਉਹਨਾਂ ਨੂੰ ਰਸ਼ ਮਿਲਦਾ ਸੀ, ਉਹਨਾਂ ਨੇ ਕਹਿਣਾ ਪੈਣਾ ਆਓ ਤੁਸੀਂ ਸਾਡੇ ਮਗਰ ਲੱਗੋ, ਅਸੀਂ ਤੁਹਾਨੂੰ ਕੱਢ ਕੇ ਆਉਂਦੇ ਹਾਂ ਇੱਥੋਂ ਰਸ਼ ਦੇ ਵਿੱਚੋਂ, ਹਾਂ ਅਸੀਂ ਕਲੀਅਰ ਕਰ ਦਿੰਦੇ ਤੁਹਾਨੂੰ।
ਹਾਂ ਹਾਂ, ਅੱਗੇ ਕੱਢ ਕੇ ਆਉਂਦੇ ਸੀ। ਹਾਂਜੀ ਹਾਂ।
ਅਸੀਂ ਬਹੁਤ ਉੱਥੇ ਗਏ ਹਾਂ, ਉੱਥੇ ਅਸੀਂ ਮਤਲਬ ਚਲੋ ਸੇਵਾ ਕਰਨ ਵਾਲੇ ਅਸੀਂ ਨਹੀਂ, ਉਹ ਪਰਮਾਤਮਾ ਕਰਾਉਣ ਵਾਲਾ। ਅਸੀਂ ਹਰ ਤਰ੍ਹਾਂ ਦੀ ਉੱਥੇ ਸੇਵਾ ਕੀਤੀ, ਜੋ ਲੋੜ ਪੈਂਦੀ ਸੀ ਅਸੀਂ ਪਹੁੰਚਨੇ ਹਰ ਟਾਈਮ ਉੱਥੇ। ਮੈਂ ਲਾਸਟ ਟਾਈਮ ਆਇਆ ਸੀ, ਉਦੋਂ ਅਜੇ ਮਰਨ ਵਰਤ ਨਹੀਂ ਸ਼ੁਰੂ ਹੋਇਆ। ਜਦੋਂ ਇੱਥੇ ਇਹਨਾਂ ਨੇ ਸ਼ੁਰੂ ਕੀਤਾ ਸੀ ਨਾ ਡੱਲੇਵਾਲ ਜੀ ਨੇ, ਉਦੋਂ ਇਹਨਾਂ ਨੂੰ ਮੈਂ ਮਿਲ ਕੇ ਵੀ ਗਿਆ ਸੀ ਡੱਲੇਵਾਲ ਜੀ ਨੂੰ, ਤੇ ਇਹਨਾਂ ਨੇ ਕਿਹਾ ਸੀ, ਕਹਿੰਦੇ ਵੀ ਕੋਈ ਗੱਲ ਨਹੀਂ, ਤਗੜੇ ਰਹੋ, ਲੋੜ ਪੈਣੀ ਤੁਹਾਡੀ। ਵਾਕਈ ਲੋੜ ਪਈ ਹੈ।
ਅੱਛਾ, ਇੱਕ ਸਵਾਲ ਹੋਰ ਹੈ ਮੇਰਾ। ਦਿੱਲੀ ਜਿਹੜਾ ਤੁਸੀਂ ਤਾਂ ਉਸ ਅੰਦੋਲਨ ਦਾ ਹਿੱਸਾ ਰਹੇ ਹੋ ਜਾਂ ਨਾ ਆ ਕੇ ਗਏ ਹੋ, ਜਦੋਂ ਤੁਸੀਂ ਉੱਥੇ ਉਹਨਾਂ ਲੋਕਾਂ ਨੂੰ ਦੱਸਦੇ ਹੋ, ਆਪਣੇ ਪੰਜਾਬੀਆਂ ਨੂੰ ਜਿਹੜੇ ਨਹੀਂ ਆ ਸਕੇ ਦਿੱਲੀ ਦਾ, ਪਰ ਉਹ ਇੱਕ ਰਿਗਰੈਟ ਤਾਂ ਮਨਾਂ ਦੇ ਵਿੱਚ ਜਾਂ ਉਹਨਾਂ ਦੇ ਮਨ 'ਚ ਉਹ ਫੀਲ ਆਉਂਦਾ, ਪਛਤਾਵਾ ਆਉਂਦਾ ਯਾਰ ਵੀ ਉਹ ਚੀਜ਼ ਜਿਹੜੀ ਕਦੇ ਨਾ ਡਿਕੇਡਸ ਦੇ ਵਿੱਚ, ਸਦੀਆਂ 'ਚ, ਦਹਾਕਿਆਂ 'ਚ ਕਦੇ ਹੀ ਹੁੰਦੀ ਹੈ, ਵੀ ਅਸੀਂ ਉਹਦੇ ਵਿੱਚ ਸ਼ਾਮਲ ਨਹੀਂ ਹੋ ਸਕੇ?
ਹਾਂਜੀ, ਬਹੁਤ ਜ਼ਿਆਦਾ। ਉੱਥੋਂ ਦੇ ਲੋਕਾਂ ਦੇ ਕੀ ਹੋਣਾ, ਸਾਡੇ ਐਕਚੁਅਲੀ ਅਸੀਂ ਜਲੰਧਰ ਸਾਡਾ ਘਰ ਹੈ ਨਾ ਉੱਥੇ, ਤੇ ਉੱਥੋਂ ਮੇਰੀਆਂ ਫਰੈਂਡਸ ਕਾਫੀ ਫਿਰ ਸਾਡੇ ਨਾਲ ਦਿੱਲੀ ਜਾਂਦੇ ਸੀ। ਕਹਿੰਦੇ ਕਿ ਇਹ ਮਤਲਬ ਸੁਨਹਿਰੀ ਅੱਖਰਾਂ 'ਚ ਲਿਖਿਆ ਜਾਣਾ ਇਤਿਹਾਸ ਇਹ ਵਾਲਾ, ਤੇ ਇਸ ਕਰਕੇ ਮੇਰੇ ਨਾਲ ਬਹੁਤ ਸਾਰੀਆਂ ਮੇਰੀਆਂ ਫਰੈਂਡਸ ਵੀ ਜਾਂਦੀਆਂ ਰਹੀਆਂ ਦਿੱਲੀ। ਹਾਂਜੀ।
ਅਸੀਂ ਲਾਸਟ ਟਾਈਮ ਜਦੋਂ ਉੱਥੇ ਗਏ ਸਾਂ, ਅਸੀਂ 10 ਗੱਡੀਆਂ, ਉਹ ਸਾਰੀਆਂ ਕੁੜੀਆਂ ਹੀ ਸਨ 10 ਗੱਡੀ 'ਚ।
ਕੁੜੀਆਂ, ਹਾਂ, 10 ਕਾਰਾਂ ਲੈ ਕੇ ਗਏ।
ਇੱਕ ਕਾਰ 'ਚ ਅਸੀਂ ਸਾਂ, ਬਾਕੀ 9 ਗੱਡੀਆਂ 'ਚ ਕੁੜੀਆਂ ਹੀ ਸਨ ਸਾਰੀਆਂ। ਉਹ ਕਹਿੰਦੀਆਂ ਅਸੀਂ 3 ਦਿਨ ਰਹੇ ਉੱਥੇ, 3 ਦਿਨ ਰਹੇ ਅਸੀਂ ਆਪਣੇ ਕਨਾਲ ਦਾ ਬਾਹਰ ਪਿੱਛੇ ਆ ਕੇ ਥੋੜਾ ਜਿਹਾ ਮੁਰਥਲ ਦੇ ਕੋਲ ਉੱਥੇ ਇੱਕ ਹੋਟਲ ਹੈ, ਉੱਥੇ ਅਸੀਂ ਰਹਿੰਦੇ ਹੁੰਦੇ ਸਾਂ, ਉੱਥੇ ਸਟੇ ਕਰਨੇ ਸਾਂ। ਫਿਰ ਅਸੀਂ ਅਗਲੇ ਦਿਨ ਮਤਲਬ ਉਹਨਾਂ ਦੇ ਵਿੱਚ ਇੰਨਾ ਹੁੰਦਾ ਸੀ, ਅਸੀਂ ਅਜੇ ਮਤਲਬ ਤਿਆਰ ਨਹੀਂ ਹੋਏ, ਪਹਿਲਾਂ ਹੀ ਤਿਆਰ ਹੋ ਕੇ ਖੜੀ ਹੁੰਦੀਆਂ ਸਨ, ਆਵਾਜ਼ਾਂ ਮਾਰਦੇ, ਚਲੋ ਚਲੀਏ, ਕਿ ਮਤਲਬ
ਕਿ ਇਹ ਅੰਦੋਲਨ ਕਹਿੰਦੇ ਸੁਨਹਿਰੀ ਅੱਖਰਾਂ 'ਚ ਲਿਖਿਆ ਜਾਏਗਾ, ਤੇ ਉਹ ਵਾਕਿਆ ਹੀ ਹੋਇਆ ਸੀ ਉਦੋਂ। ਹਾਂਜੀ।
ਕੀ ਮੈਸੇਜ ਦਵੋਗੇ ਖਾਸ ਕਰਕੇ ਯੂਥ ਨੂੰ? ਯੂਥ ਦੇ ਵਿੱਚ ਮੁੰਡੇ ਵੀ ਆ ਜਾਂਦੇ ਨੇ ਤੇ ਕੁੜੀਆਂ ਵੀ।
ਨੂੰ ਤੇ ਇਹੀ ਮੈਸੇਜ ਦੇਣਾ ਚਾਹਾਂਗੇ ਕਿ ਸਾਰੇ ਜਣੇ ਆਪਣਾ ਫਰਜ਼ ਬਣ ਕੇ ਕਿ ਇਸ ਸੰਘਰਸ਼ ਦਾ ਹਿੱਸਾ ਬਣੋ, ਪਿੱਛੇ ਨਹੀਂ ਹਟਣਾ ਚਾਹੀਦਾ, ਕੋਈ ਸ਼ਰਮ ਨਹੀਂ ਕਰਨੀ ਚਾਹੀਦੀ, ਕਿ ਸਭ ਨੂੰ ਵੱਧ ਚੜ੍ਹ ਕੇ ਇਸ 'ਚ ਹਿੱਸਾ ਪਾਉਣਾ ਚਾਹੀਦਾ, ਅੱਗੇ ਆਉਣਾ ਚਾਹੀਦਾ। ਇਹ ਸਾਡੀ ਆਪਣੀ ਲੜਾਈ, ਕਿਸੇ ਵਾਸਤੇ ਤੇ ਆਪਾਂ ਲੜ ਨਹੀਂ ਰਹੇ। ਹਾਂਜੀ।
ਬਿਲਕੁਲ। ਸੋ ਇਹ ਜੋ ਗੱਲਬਾਤ ਅਸੀਂ ਕੀਤੀ ਆ ਨਾ, ਇਹ ਇਸ ਕਰਕੇ ਵੀ ਖਾਸ ਆ ਕਿਉਂਕਿ ਇਹ ਪਰਿਵਾਰ ਜਿਹੜਾ USA ਤੋਂ ਆਇਆ ਆ, USA ਤੋਂ ਆਏ ਨੇ ਤੇ ਆਪਣਾ ਫਰਜ਼ ਕਹਿੰਦੇ ਅਸੀਂ ਸਮਝਦੇ ਹੋਏ, ਜਿੱਥੇ ਬਾਕੀ ਸਾਰੀਆਂ ਜਿਹੜੀਆਂ ਇੱਥੇ ਪਹੁੰਚ ਕੇ ਜ਼ਿੰਮੇਵਾਰੀਆਂ ਨਿਭਾਉਣੀਆਂ ਨੇ, ਉਹਦੇ ਵਿੱਚ ਸਾਡੀ ਜ਼ਿੰਮੇਵਾਰੀ ਇਹ ਵੀ ਬਣਦੀ ਹੈ ਕਿ ਅਸੀਂ ਜਿਸ ਪਿਛੋਕੜ ਤੋਂ ਆਏ ਹਾਂ, ਅਸੀਂ ਉਸ ਪਿਛੋਕੜ ਦੇ ਚੱਲ ਰਹੇ ਸੰਘਰਸ਼ ਦਾ ਹਿੱਸਾ ਬਣੀਏ।